ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਦੇ ਵੱਲੋਂ ਵੀ ਬੱਤੀ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾਵੇਗਾ। ਦੱਸ ਦਈਏ ਕਿ ਕੈਨੇਡਾ ਦੇ ਜੋ ਹਾਊਸ ਆਫ ਕਾਮਨਜ਼ ਲੋਕ ਮਾਮਲਿਆਂ ਦੀ ਜੋ ਸੁਰੱਖਿਆ ਦੀ ਕਮੇਟੀ ਹੈ, ਉਸ ਦੀ ਮੀਟਿੰਗ ਦੇ ਵਿੱਚ ਇਹ ਮੰਗ ਉੱਠੀ ਹੈ ਕਿ ਬੱਤੀ ਹਜ਼ਾਰ ਦੇ ਕਰੀਬ ਲੋਕ ਜੋ ਨੇ ਉਹ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ। ਅਜਿਹੇ ਦੇ ਵਿਚਾਲੇ ਇਸ ਸਾਲ ਇਹਨਾਂ ਬੱਤੀ ਹਜ਼ਾਰ ਲੋਕਾਂ ਨੂੰ ਜੋ ਹੈ ਉਹ ਡਿਪੋਰਟ ਕੀਤਾ ਜਾਵੇਗਾ ਤੇ ਦੱਸ ਦਈਏ ਕਿ ਭਾਰਤੀ ਲੋਕ ਜੋ ਨੇ ਉਹ ਇਸ ਲਿਸਟ ਦੇ ਵਿੱਚ ਸਭ ਤੋਂ ਵੱਧ ਨੇ। ਭਾਰਤੀ ਨਾਗਰਿਕਾਂ ਦੀ ਗਿਣਤੀ ਇਸ ਲਿਸਟ ਦੇ ਵਿੱਚ ਬਾਕੀ ਦੇਸ਼ਾਂ ਦੇ ਮੁਕਾਬਲੇ ਜ਼ਿਆਦਾ ਹੈ। ਤਾਂ ਸੱਤ ਹਜ਼ਾਰ ਦੇ ਕਰੀਬ ਜੋ ਲੋਕ ਨੇ ਉਹ ਭਾਰਤੀ ਨਾਗਰਿਕ ਦੱਸੇ ਜਾ ਰਹੇ ਨੇ, ਜੋ ਕੈਨੇਡਾ ਦੇ ਵੱਲੋਂ ਇਸੇ ਸਾਲ ਡਿਪੋਰਟ ਕੀਤੇ ਜਾਣਗੇ। ਤਾਂ ਹੋਰ ਸੱਤ ਹਜ਼ਾਰ ਦੇ ਕਰੀਬ ਲੋਕ ਜੋ ਨੇ ਉਹ ਇਸੇ ਸਾਲ ਦਿੱਲੀ ਜੋ ਹੈ ਉਹ ਭੇਜੇ ਜਾਣਗੇ। ਤਾਂ ਕੈਨੇਡਾ ਦੇ ਵਿੱਚ ਹਾਊਸ ਆਫ ਕਾਮਨਸ ਤੋਂ ਲੋਕਾਂ ਦੀ ਸੁਰੱਖਿਆ ਦੀ ਸੁਰੱਖਿਆ ਮਾਮਲਿਆਂ ਦੀ ਜੋ ਕਮੇਟੀ ਹੈ, ਉਸ ਦੇ ਵਿੱਚ ਮੰਗ ਉੱਠੀ ਹੈ ਕਿ ਜੋ ਵੀ ਲੋਕ ਅਮਰੀਕਾ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਇਸ ਸਾਲ ਡਿਪੋਰਟ ਜੋ ਕੀਤਾ ਜਾਵੇਗਾ ਤੇ ਸੱਤ ਹਜ਼ਾਰ ਭਾਰਤੀਆਂ ਨੂੰ ਹੁਣ ਦਿੱਲੀ ਭੇਜਣ ਦੀ ਤਿਆਰੀ ਜੋ ਹੈ ਉਹ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਲੋਕ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਡੈਪੋਟੇਸ਼ਨ ਉਹਨਾਂ ਦਾ ਸਭ ਤੋਂ ਵੱਡਾ ਪਹਿਲੂ ਮੰਨਿਆ ਜਾ ਰਿਹਾ ਹੈ। ਪਰ ਅਜਿਹੇ ਦੇ ਵਿਚਾਲੇ ਹੁਣ ਕੈਨੇਡਾ ਦੇ ਵੱਲੋਂ ਵੀ ਜੋ ਪ੍ਰਵਾਸੀ ਨੇ, ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ 'ਚ ਰਹਿ ਰਹੇ ਨੇ, ਉਹਨਾਂ ਨੂੰ ਹੁਣ ਡਿਪੋਰਟ ਜੋ ਹੈ ਉਹ ਕੀਤਾ ਜਾਵੇਗਾ। ਲਿਸਟ ਤਿਆਰ ਹੋ ਚੁੱਕੀ ਹੈ। ਬੱਤੀ ਹਜ਼ਾਰ ਦੇ ਕਰੀਬ ਲੋਕ ਜੋ ਨੇ ਉਹ ਇਸ ਲਿਸਟ ਦੇ ਵਿੱਚ ਸ਼ਾਮਲ ਨੇ ਤੇ ਭਾਰਤੀ ਨਾਗਰਿਕ ਜੋ ਨੇ ਉਹ ਇਸ ਲਿਸਟ ਦੇ ਵਿੱਚ ਸਭ ਤੋਂ ਜ਼ਿਆਦਾ ਨੇ, ਯਾਨੀ ਕਿ ਸੱਤ ਹਜ਼ਾਰ ਦੇ ਕਰੀਬ ਲੋਕ ਜੋ ਨੇ ਉਹ ਇਸ ਲਿਸਟ ਦੇ ਵਿੱਚ ਨੇ ਭਾਰਤੀ ਨਾਗਰਿਕ, ਜਿਨ੍ਹਾਂ ਨੂੰ ਹੁਣ ਇਸੇ ਸਾਲ ਕੈਨੇਡਾ ਦੇ ਵੱਲੋਂ ਦਿੱਲੀ ਜੋ ਹੈ ਉਹ ਭੇਜਿਆ ਜਾਵੇਗਾ। ਫਲਾਈਟਾਂ ਦੀ ਤਿਆਰੀ ਜੋ ਹੈ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿਚਾਲੇ ਇੱਕ ਹੋਰ ਜਹਾਜ਼ ਜੋ ਹੈ ਹੁਣ ਉਹ ਲੈਂਡ ਹੋਵੇਗਾ ਭਾਰਤ ਦੇ ਵਿੱਚ। ਕੈਨੇਡਾ ਦੇ ਵਿੱਚ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤੀ ਨਾਗਰਿਕ ਜੋ ਰਹਿ ਰਹੇ ਸੀ, ਕੈਨੇਡਾ ਦੇ ਵੱਲੋਂ ਉਹਨਾਂ ਨੂੰ ਡਿਪੋਰਟ ਜੋ ਉਹ ਕੀਤਾ ਜਾ ਰਿਹਾ ਹੈ। ਤਾਂ ਅਜਿਹੇ ਦੇ ਵਿਚਾਲੇ ਦੱਸ ਦਈਏ ਕਿ ਕੈਨੇਡਾ ਦਾ ਮੰਨਣਾ ਹੈ ਕਿ ਅਮਰੀਕਾ ਦੇ ਨਜਾਇਜ਼ ਰਸਤਿਆਂ ਦੇ ਜ਼ਰੀਏ ਜੋ ਹੈ ਉਹ ਲੋਕ ਕੈਨੇਡਾ 'ਚ ਦਾਖਲ ਹੋ ਰਹੇ ਨੇ। ਅਜਿਹੇ ਦੇ ਵਿਚਾਲੇ ਇਹਨਾਂ ਨੂੰ ਰੋਕਣਾ ਬੇਹੱਦ ਲਾਜ਼ਮੀ ਹੈ। ਤਾਂ ਹੁਣ ਡੈਪੂਟੇਸ਼ਨ ਜੋ ਹੈ ਉਹ ਉਹਨਾਂ ਦੀ ਸਭ ਤੋਂ ਵੱਡੀ ਦੱਸਦੀ ਹੈ ਕਿ ਉਹ ਉਹਨਾਂ ਦੀ ਪਹਿਲ ਕਦਮੀ ਮੰਨੀ ਜਾ ਰਹੀ ਹੈ ਕਿ ਡੈਪੂਟੇਸ਼ਨ ਜੋ ਹੈ ਇਹਨਾਂ ਲੋਕਾਂ ਦੀ ਕੀਤੀ ਜਾਵੇ ਜੋ ਕੈਨੇਡਾ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਰਹਿ ਰਹੇ ਨੇ ਜਾਂ ਇਲੀਗਲ ਤਰੀਕੇ ਦੇ ਨਾਲ ਦਾਖਲ ਹੋਏ ਸੀ ਤੇ ਹੁਣ ਲੁਕ ਛਿਪ ਕੇ ਜੋ ਹੈ ਉਹ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਦੇ ਵੱਲੋਂ ਵੀ ਜੋ ਹੈ ਉਹ ਡੈਪੂਟੇਸ਼ਨ ਤੇ ਕੰਮ ਕੀਤਾ ਜਾ ਰਿਹਾ ਹੈ। ਜੋ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਨੂੰ ਡਿਪੋਰਟ ਜੋ ਹੈ ਕੀਤਾ ਜਾਵੇਗਾ। ਤਾਂ ਸੱਤ ਹਜ਼ਾਰ ਦੇ ਕਰੀਬ ਭਾਰਤੀ ਨਾਗਰਿਕ ਜੋ ਨੇ ਉਹ ਇਸ ਲਿਸਟ ਦੇ ਵਿੱਚ ਸ਼ਾਮਲ ਨੇ। ਹਾਲਾਂਕਿ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਇਹ ਜੋ ਲੋਕ ਨੇ, ਬੱਤੀ ਹਜ਼ਾਰ ਜੋ ਲੋਕ ਲਿਸਟ ਦੇ ਵਿੱਚ ਨੇ, ਉਹਨਾਂ ਦਾ ਕੋਈ ਅਜੇ ਤੱਕ ਅਤਾ ਪਤਾ ਨਹੀਂ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਲਿਸਟ ਜ਼ਰੂਰ ਜਾਰੀ ਕਰ ਲਈ ਗਈ ਹੈ, ਪਰ ਉਹ ਹਜੇ ਤੱਕ ਪੁਲਿਸ ਦੀ ਹਿਰਾਸਤ ਦੇ ਵਿੱਚ ਨਹੀਂ ਹਨ ਜਾਂ ਪੁਲਿਸ ਦੇ ਸੰਪਰਕ ਵਿੱਚ ਨਹੀਂ ਹਨ। ਤਾਂ ਪਹਿਲਾਂ ਇਹ ਬੱਤੀ ਹਜ਼ਾਰ ਲੋਕਾਂ ਨੂੰ ਉਹਨਾਂ ਨੂੰ ਲੱਭਣਾ ਪਵੇਗਾ, ਜਿਸ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਜੋ ਹੈ ਉਹਨਾਂ ਦੇ ਦੇਸ਼ਾਂ ਦੇ ਵਿੱਚ ਕੀਤਾ ਜਾਵੇਗਾ। ਤਾਂ ਹੁਣ ਸੱਤ ਹਜ਼ਾਰ ਦੇ ਕਰੀਬ ਭਾਰਤੀ ਨਾਗਰਿਕ ਜੋ ਨੇ, ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੈਨੇਡਾ 'ਚ ਰਹਿ ਰਹੇ ਸੀ, ਉਹ ਇਸ ਸਾਲ ਦਿੱਲੀ ਜੋ ਹੈ, ਭਾਰਤ ਜੋ ਹੈ, ਉਹ ਵਾਪਸ ਭੇਜੇ ਜਾਣਗੇ, ਕਿਉਂਕਿ ਉਹ ਅਮਰੀਕਾ ਕੈਨੇਡਾ ਦੇ ਵਿੱਚ ਜੋ ਹੈ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ।